ਚਲੋ ਖੁੱਡੇ ਖੁੱਡੇ ਖੁੱਡੇ। ਚਲੋ ਵੀ ਵੇਖਦੇ ਆ ਕੌਣ ਫਸਟ ਆਉਂਦਾ। ਵਨ ਟੂ ਥ੍ਰੀ ਗੋ। ਓਏ ਨਾਲ ਉਹ ਭੱਜ ਲਿਆ। ਹਾਂਜੀ ਗਾਇਜ਼, ਇੱਧਰ ਦੇਖੋ, ਸਾਰੀ ਦੁਨੀਆ ਸੁੱਤੀ ਪਈ ਏ ਤੇ ਇੱਥੇ ਸਾਡੇ ਘਰ ਹੁਣ ਲੱਗ ਰਹੀਆਂ
ਤੁਸੀਂ ਆਓ, ਤੁਹਾਡੇ ਨਾਲ ਰੇਸ।
ਸਾਰੀ ਦੁਨੀਆ ਤੇ ਅਸੀਂ ਸਾਰੀ ਦੁਨੀਆ ਤੇ ਅਸੀਂ ਵੀ ਇਨਵੋਲਵ ਹਾਂ, ਅਸੀਂ ਨਹੀਂ ਸੁੱਤੇ।
ਨੇ।
ਅਸੀਂ ਨਹੀਂ ਸੁੱਤੇ ਸਾਡੀ ਵੀ। ਚਲੋ ਸਾਨੂੰ ਸਾਨੂੰ ਗਾਣਾ ਕੱਢ।
ਆ ਦਰਸ਼ਕ ਨੇ, ਆ ਵੇਖਾ ਇੱਧਰ ਆ ਗਿੰਦੇ, ਤੇਰੀਆਂ ਅੱਖਾਂ ਪਤਾ ਕਿਹਦੇ ਵਰਗੀਆਂ ਹੁੰਦੀਆਂ ਪਈਆਂ ਨੇ?
ਗ੍ਰੈਨੀ ਵਰਗੀਆਂ।
ਗਰੇ ਲੂਸੀ ਵਰਗੀਆਂ।
ਆਈਬ੍ਰੋ।
ਹਾਏ, ਤੇਰੀਆਂ ਅੱਖਾਂ ਵੇਖੀ, ਵਿੱਚ ਲਾਈਟਾਂ ਮਾਰਦੀਆਂ ਪਈਆਂ ਨੇ। ਹਾਏ, ਲੂਸੀ ਵਰਗੀਆਂ ਅੱਖਾਂ।
ਲੂਸੀ।
ਕਿਸ
ਉਹਦੀ ਮੰਮੀ ਦਾ ਮੇਰੇ ਸਾਹਮਣੇ।
ਨਹੀਂ ਕਰਦਾ ਚਾਚੀ, ਨਹੀਂ ਕਰਦਾ। ਲੈ ਇੱਧਰ ਵੇਖ ਲੈ ਮਾਮੇ ਭਾਣਜੇ ਦਾ।
ਲੈ, ਹੁਣ ਹੁਣ ਮੈਂ ਕੀ ਕੀਤਾ? ਮੈਂ ਕਿਹੜਾ ਕੋਈ ਸ਼ਰਾਰਤ ਕੀਤੀ ਹੈ?
ਹਾਂ ਵੀ ਹੁਣ ਉਹਨੇ ਕੋਈ ਸ਼ਰਾਰਤ ਨਹੀਂ ਕੀਤੀ।
ਨਾ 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 ਨਾ, ਅੱਜ ਨਹੀਂ ਬਈ, ਅੱਜ ਨਹੀਂ ਜੀ ਨਾ।
ਅੱਜ ਨਹੀਂ ਬਈ।
ਮੰਮਾ ਬਚਾ ਲਓ, ਮਾਮਾ ਨੇ ਕੁੱਟਦਾ।
ਚੱਲ ਬਸ ਛੱਡ ਦੇ ਗਿੰਦੇ, ਛੱਡ ਦੇ ਵੀ ਮਾਮੂ। ਨਾ ਬਈ ਮਾਮੂ, ਮਾਮੂ ਬਸ। ਮਾਮੂ ਕੈਪਚਰ ਹੋ ਰਿਹਾ ਲਾਈਵ ਤੂੰ।
ਬਸ।
ਮਲਾਪ ਕੋਈ ਨਹੀਂ, ਮਾਮੀ ਜੀ ਨੂੰ ਸ਼ਿਕਾਇਤ ਲਾਵਾਂਗੇ ਅਸੀਂ।
ਮੰਮਾ, ਓਏ ਠੀਕ ਆ ਨਾ, ਤੇ ਸ਼ਰਾਬ ਕਰੋ।
ਹੈਂ ਮਾਮੀ ਨੂੰ।
ਨਾ ਆ ਜਾ ਉਰੇ ਆ, ਚੱਲ ਚੱਲੀ ਅੰਦਰ ਚੱਲ।
ਮੈਂ ਨਹੀਂ।
ਆ ਵੇ ਆ ਵੇ, ਹੁਣ ਉਹਦੇ ਪਿੱਛੇ ਭੱਜ ਗਿਆ।
ਮੈਂ ਰਿਬੌਂਡਿੰਗ ਕਰਵਾਈ ਹੈ, ਮੈਂ ਰਿਬੌਂਡਿੰਗ, ਕੈਰਾਟਿਨ ਸਭ ਕੁਝ।
ਆ ਵੇ, ਉਹਦੇ ਪਿੱਛੇ ਪੈ ਗਿਆ। ਚਲੋ ਬਈ, ਤਾ ਦੋ ਤਾ ਦੋ ਤਾ ਦੋ ਬਈ, ਬਚ ਬਚ।
ਆਈ ਚੱਲੀਏ, ਚਲੋ ਚੱਲ ਨਾ ਬਈ, ਬਸ ਰੇਸਾਂ ਬਹੁਤ ਹੋ ਗਈਆਂ, ਚਲ।
ਨਹੀਂ ਜਾਣਾ।
ਉਹ ਉਹ ਦੇਖੋ, ਉਹ ਦੇਖੋ।
ਵਾਓ,
ਉਹਦੀ ਵੀ ਨਾ ਕਿੰਨੇ ਚਲਾਇਆ?
ਬੁਰਜ ਇਹ ਕਿੰਨੇ ਚਲਾਇਆ ਹੋਏਗਾ?
ਇੱਧਰ ਚਲਾਉਂਦੇ ਪਏ ਨੇ ਦੀਦੀ।
ਅੱਛਾ,
ਅੱਜ ਲਾਟੇ ਤੇ ਹੌਟ ਐਂਡ ਬਲੂ।
ਚਲੋ ਬਈ ਬੱਚਿਓ, ਉਹ ਬੱਚਾ ਪਾਰਟੀ, ਚਲੋ
ਚਲੋ ਬਈ ਖੁੱਡਿਆਂ ਚ।
ਯਾਰ ਮੰਮਾ, ਇੱਕ ਰੇਸ ਲਵਾਓ ਯਾਰ, ਲਵਾਓ ਯਾਰ।
ਚਲੋ ਖੁ- ਚਲੋ ਖੁੱਡੇ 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 ਖੁੱਡੇ। ਨਾਪ੍ਰੀਤ ਕਰੋ ਖੁੱਡੇ ਖੁੱਡੇ ਖੁੱਡੇ।
ਹੋਰ
ਇੱਕ ਰੇਸ ਲਾ ਲਓ ਬਸ।
ਚੱਲ ਆ ਜਾ, ਬਸ ਲਾਸਟ ਹੈ ਬਈ, ਇਸ ਤੋਂ ਬਾਅਦ ਨਹੀਂ।
ਇਸ ਤੋਂ ਨਾਲ ਨਾ ਮੰਮਾ ਜੀ।
ਨਾ ਨਾ,
ਹਾਂ ਹੋ-
ਨਹੀਂ, ਮੈਂ ਘੱਟ ਲਾਈਆਂ ਨੇ ਤੇ ਨਹੀਂ ਜੀ, ਨਹੀਂ ਜੀ, ਨਹੀਂ ਯਾਰ, ਸਾਈਡ ਹੋ ਜੋ।
ਕੀ ਹੁਣ ਸਵੇਰੇ ਲਾਵਾਂਗੇ ਆਪਾਂ ਪੁੱਤਰ। ਪੁੱਤੂ ਰਾਤ ਹੋ ਗਈ ਹੁਣ, ਸਾਰਿਆਂ ਨੇ ਸੌਣਾ ਹੈ।
ਬਾਈ ਲਾਸਟ ਹੈ, ਜਿਹਨੇ ਜਿਹਨੇ ਆਉਣਾ ਆ ਜਾਓ, ਇਸ ਤੋਂ ਬਾਅਦ ਨਹੀਂ।
ਗਿਰਨਾ ਨਹੀਂ ਲੱਗੀ ਯਾਰ ਕੱਲੀ।
ਚਲੋ ਹੁਣ ਲਾਸਟ ਰੇਸ ਲੱਗੇਗੀ।
ਓ ਯਾਰ ਨਹੀਂ।
ਚਲੋ ਵੀ ਵੇਖਦੇ ਆ ਕੌਣ ਫਸਟ ਆਉਂਦਾ ਹੈ।
ਤੁਸੀਂ ਮਾਰਦੇ ਹੋ, ਤੁਸੀਂ ਮਾਰਦੇ ਹੋ, ਚੀਟ ਹੋਇਆ ਤੁਸੀਂ। ਮੈਂ ਪਹਿਲੇ ਹੀ ਦੂਰ ਰੁਕ ਗਈ। ਨਾਨੀ ਉਹ ਸਾਈਡ ਪਲੀਜ਼।
ਨਾਨੀ ਮੰਮਾ ਰੈਫਰੀ ਏ। ਨਹੀਂ, ਇੱਕ ਦੋ ਤਿੰਨ ਤੇ ਕਿਹਾ ਨਹੀਂ।
ਵਨ ਟੂ ਨੇ ਬੋਲਿਆ, ਥ੍ਰੀ ਕੋ ਬੋਲਤਾ। ਮੰਮੀ ਤੁਸੀਂ ਬੋਲੋ। ਪਿੱਛੇ ਪਿੱਛੇ।
ਆ ਦੇਖੀ ਮੇਰੇ ਨਾਲ।
ਵਨ ਟੂ ਥ੍ਰੀ ਗੋ।
ਲੈ ਲੈ,
ਵਾਹ, ਪਿੱਛੇ ਆ ਜਾ।
ਨਹੀਂ, ਮਨਸੀਰ ਤਾਂ ਪਹਿਲਾਂ ਹੀ ਬੋਲ ਕੇ ਗੋ ਪਹਿਲਾਂ ਹੀ ਹੋ ਗਿਆ ਹੈ।
ਦੀਦੀ ਤੁਸੀਂ ਬੋਲਿਓ।
ਹਾਂ,
ਇਹ ਆਪ ਹੀ ਥ੍ਰੀ ਬੋਲ ਕੇ ਆਪ ਭੱਜ ਲੈਂਦੀ।
ਖਰਾਬ ਨੇ, ਤਿੰਨ ਬੋਲ ਕੇ ਭੱਜ ਲੈਂਦੀਆਂ ਨੇ ਆਪ ਹੀ। ਇੱਕ ਦੋ ਇੱਕ ਦੋ ਤਿੰਨ ਗੋ। ਓਏ, ਨਾਲ ਉਹ ਭੱਜ ਲਿਆ। ਉਹ ਵੇਖੀ, ਉਹਦੇ ਪਿੱਛੇ ਕੰਧ ਹੀ ਢੱਟ ਚੱਲੀ ਸੀ, ਕੰਧ ਹੀ ਢਾਹ ਦੇ ਲੱਗਾ ਸੀ, ਉਹ ਤੇ ਵੜ ਗਈ।
ਮਾਮੂ ਤੇ ਅੱਜ ਬੱਚੇ
ਆ ਜਾ ਮੇਰੇ ਬਈ ਤੂੰ ਨਾ ਮੈਨੂੰ ਘੋੜਾ।
ਪਤਾ ਕੰਧ ਨੂੰ ਇੱਧਰ ਵੇਖ ਲੈ, ਇੱਧਰ ਜੱਫਾ ਪੈ ਗਿਆ।
ਤੈਨੂੰ ਬੰਦੇ ਪੂਰੀ ਕੰਧ ਲਾ ਦਿੱਤੀ।
ਕੰਧ ਤੇ ਧਮਕ ਪੈ ਗਈ ਸੀ ਕੰਧ 'ਚ। ਚਲੋ ਹੁਣ ਸੋਵੋ।
ਚੱਲ ਬਈ ਮੈਂ ਤਾਂ
ਨਹੀਂ ਮੰਮਾ, ਇੱਕ ਲਾਸਟ ਰੇਸ ਬਸ ਹੋਰ ਨਾ ਲਾਸਟ।
ਨਹੀਂ ਨਹੀਂ, ਲਾਸਟ ਲੂਸਟ ਕੋਈ ਉਹ ਗਿੰਦਾ ਮਾਮੂ ਖੜਿਆ ਵੇਲਾ।
ਲਾਸਟ।
ਗਿੰਦੇ, ਹੁਣ ਤੇਰੀ ਡਿਊਟੀ ਇਹਨਾਂ ਨੂੰ ਸਵਾਣ ਦੀ, ਸਵਾ ਚੱਲ।
ਮੈਂਡਕ ਰੇਸ ਆ ਜਾ, ਮੈਂਡਕ ਰੇਸ।
ਲੈ, ਗਿੰਦਾ ਮਾਮੂ ਆਪ ਨਾਲ ਖੇਡੇਗਾ, ਸਵਾਣਾ ਕੀ ਇਹਨੇ।
ਓਏ ਮੋਏ, ਇੰਨੀ ਮੁਸ਼ਕਲ ਮਾਰਦੀ ਸੀ, ਉਹਦੇ ਨਾਲ ਨਾ ਖੜੇ ਕੋਈ, ਉਹਦੇ ਨਾਲ ਨਾ ਕੋਈ ਖੜੇ ਉਹਦੇ।
ਮੇਰੇ ਤੋਂ ਹੱਥ ਹੀ ਨਹੀਂ ਹੈ।
ਇੰਨੀ ਮੁਸ਼ਕਲ ਮਾਰਦੀ ਸੀ, ਉਹਦੇ ਨਾਲ ਨਾ ਖੜੇ ਕੋਈ, ਉਹਦੇ ਨਾਲ
ਉਹਦੇ ਨਾਲ ਨਾ ਕੋਈ ਖਲੋਏ।
ਖਲੋ
ਖਲੋਏ ਖਲੋਏ, ਉਹਦੇ ਨਾਲ ਨਾ ਕੋਈ ਖਲੋਏ।
ਮਾਂ, ਮੇਰੇ ਤੋਂ ਹੱਥ ਹੀ ਨਹੀਂ ਹੈ ਮੂੰਹ
ਹੌਲੀ ਬੋਲ।
ਮੈਂ ਸੁਣਾਉਂਦੀ ਹਾਂ।
ਮੈਂ।
ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਟੋਏ, ਮੋਏ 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 ਮੋਏ।
ਹੁਣ ਮੈਂ ਆਪਣਾ ਗਾਣਾ ਸੁਣਾਉ।
ਜੈਕਟ
ਅੱਧੀ ਰਾਤ ਨੂੰ ਇਹਨਾਂ ਨੂੰ ਮਹਿੰਦੀਆਂ ਦਾ ਹਨੇਰਾ ਆਏ ਨੇ, ਵਿਖਾਇਓ।
ਮੈਂ ਲਾਈਏ
ਨਹੀਂ, ਤੁਹਾਨੂੰ ਰਾਤ ਦਾ ਟਾਈਮ ਹੀ ਮਿਲਿਆ ਸੀ? ਪਹਿਲਾਂ ਦੱਸਿਓ।
ਯਾ। ਆ ਸਵੇਰੇ ਇੰਨੀ ਮੁਸ਼ਕਲ ਮਾਰਦੀ ਸੀ, ਉਹਦੇ ਨਾਲ ਨਾ ਖੜੇ ਖਲ ਉਹਦੇ ਨਾਲ ਨਾ ਕੋਈ ਖਲੋਏ, ਮੋਏ ਮੋਏ।
ਸਵੇਰ ਨੂੰ ਸਾਰੀਆਂ ਰਜਾਈਆਂ ਤੇ ਮਲੀ ਹੋਣੀ ਮਹਿੰਦੀ, ਉੱਤੋਂ ਇੰਨੀ ਠੰਡ ਪੈਂਦੀ ਪਈ, ਇਹਨਾਂ ਨੂੰ ਹਨੇਰ ਚੜਿਆ ਪਿਆ।
ਸਾਨੂੰ ਨਹੀਂ ਪੈਂਦੀ।
ਇੰਨੀ ਠੰਡ 'ਚ ਤੇ ਵਿਆਹ ਵਾਲੀਆਂ ਕੁੜੀਆਂ ਮਸਾਂ ਲਵਾਉਂਦੀਆਂ ਨੇ, ਤੁਹਾਨੂੰ ਉਂਝ ਹੀ ਨਾ ਆਖਰ ਆਈ ਪਈ ਹੈ। ਹੈਂ,
ਵਿਆਹ ਕਿੱਦਾਂ ਹੁਣ ਤੇਰਾ ਨਾ ਹੋਵੇ।
ਉਧਰ ਵੇਲਾ ਵਾਚ ਵੀ ਮੂੰਹ ਨਾਲ ਲੱਥਦੀ ਪਈ ਹੈ ਤੇ ਪਹਿਲਾਂ ਲਾ ਲੈਣੀ ਸੀ।
ਮੈਂ ਲਾਨਾ
ਕੰਬਲ ਪਏ ਨੇ ਇਹਨਾਂ ਨੂੰ।
ਦੇ।
ਫੋਨ ਤਾਂ ਮੈਂ ਲਾ ਸਕਦਾ। ਯੋਰ ਬ੍ਰਦਰ is sir ਟੈਨਸ਼ਨ ਲਾਂਦੀ ਕੀ ਇਹ ਗੱਲ।
ਬਰ ਬ੍ਰਦਰ ਵੇਖਾ ਟੈਡੀ ਬੀਅਰ ਬਣਿਆ ਪਿਆ
ਮਮਾ, ਹੁਣ ਦੇਖੋ, ਇੰਨੀ ਜ਼ਿਆਦਾ ਧੁੰਦ ਪਈ ਹੈ, ਮੈਨੂੰ ਸੜਕ 'ਚ ਦਿਖਣ ਟੋਏ। ਮੋਏ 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 ਮੋਏ।
ਮੋਏ ਮੋਏ।
ਬ੍ਰਦਰ ਵੇਖਾ ਟੈਡੀ ਬੀਅਰ ਬਣਿਆ ਪਿਆ ਪਾ ਕੇ ਕੱਪੜੇ।
ਪਾ ਮੇਰੇ ਤੋਂ ਹੱਥ ਹੀ ਨਹੀਂ ਹੈ।
ਨੌ ਮਿੰਟ ਹੋ ਗਏ, ਦਸ ਮਿੰਟ ਹੋ ਗਏ ਅਜੇ ਮੈਂ ਪੱਠਲ ਮੁੱਕੀ ਯਾਰ ਮੇਰੇ ਤਾਂ ਸਿਆਪੇ ਸਿਆਪੇ ਨੇ।
ਮੋਏ ਮੋਏ ਨਾ, ਮੇਰੇ ਤੋਂ ਹੱਥ ਹੀ ਨਹੀਂ ਹੈ। ਮੋਏ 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 ਮੋਏ।
ਆਊਚ, ਮੈਂ ਤਾਰਾ ਕਿਵੇਂ?
ਵਧੀਆ ਵਧੀਆ, ਚੰਗੀ। ਤੁਹਾਡੇ ਵਰਗੇ ਲੋਕ ਨਾ ਐਵੇਂ ਹੀ ਸੂਤ ਆਉਂਦੇ ਹੁੰਦੇ ਨੇ, ਜਿਹੜੇ ਸੁੱਤੇ ਨੇ ਉਹਨਾਂ ਨੂੰ ਵੀ ਨਹੀਂ ਸੌਣ ਦਿੰਦੇ ਤੁਸੀਂ।
ਇੱਕ ਪਾਸੇ ਤੋਂ ਤਾਰ ਪਹਿਲਾਂ। ਇੱਧਰੋਂ ਤਾਰ ਦੇ। ਖਰਚਾ।
ਨਹੀਂ ਤਾਂ
अंजलिना, ये कभी नहीं हो सकता।
ਨਹੀਂ, ਕਾਹਦੇ ਨੇਰ ਆਏ ਸਨ ਤੁਹਾਨੂੰ ਦੱਸਿਓ?
कुछ तो करूंगी। ਇਹ ਤੁਸੀਂ ਚੁੱਪ ਕਰ ਜਾਓ ਮੰਮੀ ਬਸ।
ਬੌਂਸਰ ਜੀਆਂ ਕਾਲੇ ਕਾਲੇ ਪਾ ਕੇ ਕੱਪੜੇ ਬੌਂਸਰ ਬਣੀਆਂ ਫਿਰਦੀਆਂ ਨੇ।
ਮੈਂ ਵੀ ਬਾਉਂਸਰ ਆ।
तो खेल चलाए तू। ਅਰੇ।
ਐਵੇਂ ਨਹੀਂ, ਇੱਕ ਸਾਰ ਪਾਓ। ਆ ਕੀ ਹੁੰਦਾ ਪਿਆ? ਇਹ ਕੀ ਗੁਰਫਰਿਆਦ?
ਆ ਯਾਰ ਤੂੰ ਤਾਂ ਚੱਲ ਦੋ ਮਿੰਟ ਸੌਂ, ਦੱਸਾਂ ਕਿਵੇਂ ਸੀ ਅਸੀਂ ਰਾਤ ਨੂੰ ਸਮੁੰਦਰ ਉਹ ਬੀਚ ਤੇ।
ਗੁਰ ਗੁਰ ਹਾਂ, ਆਹ ਵੇਖ ਲਓ ਗਾਇਜ਼ ਇਹਨਾਂ ਦਾ ਹਾਲ।
ਮੈਂ ਤਾਂ ਐਵੇਂ ਸੋਇਆ ਸੀ।
ਆ ਟਿੱਡੀਆਂ ਮਿੱਡੀਆਂ ਦਾ, ਆ ਟਿੱਡੀਆਂ ਮਿੱਡੀਆਂ।
ਆ ਮੈਂ ਪਾਣੀ ਪੀਤਾ, ਰੋਟੀ ਤੇ ਪਾਣੀ ਪੀਤਾ।
ਨਾ ਬਈ, ਉਹਨੇ ਰੋਟੀ ਖਾਧੀ ਏ।
ਉਰੇ ਲੱਤਾਂ ਲੱਤ- ਲੱਤਾਂ ਤੇ ਰੱਖੀਆਂ।
ਢਿੱਡ ਨਾ ਦੱਬੋ, ਢਿੱਡ ਨਾ ਦੱਬੋ ਨਾ ਉਹਦਾ।
ਮੈਂ ਤਾਂ ਲੱਤਾਂ ਤੇ ਰੱਖੀਆਂ ਨੇ ਲੱਤਾਂ। ਓਏ ਆ
ਰੋਟੀ ਤੇ ਪਾਣੀ ਪੀਤਾ ਏ, ਪੀਤਾ ਏ ਪਾਣੀ। ਓਏ ਮੈਨੂੰ ਮੈਨੂੰ ਕੀ
ਸਵੇਰ ਹੋ ਗਈ, ਤੁਸੀਂ ਉੱਠਦੇ ਨਹੀਂ ਹੁੰਦੇ, ਬੜੀ ਲੇਟ ਤੁਸੀਂ ਬੜੀ ਲੇਟ ਉੱਠਦੇ ਹੁੰਦੇ।
ਵੀ ਉਹ ਮੇਰੀ ਗੱਲ ਸੁਣੋ, ਉਵੇਂ
ਮੈਂ ਤੁਹਾਨੂੰ ਸਮੁੰਦਰ 'ਚ ਹੀ ਡੋਬਾ ਦੇ ਦੇਣਾ।
ਉਵੇਂ ਪੈ ਕੇ ਵਿਖਾਓ ਨਾ।
ਚਲ ਨਾ ਚਲੋ, ਡੋਬਾ ਦੇ ਦਵਾਂ ਮੈਂ ਤੁਹਾਨੂੰ। ਚੱਲ ਹੁਣ ਗੁਰ ਫਰਿਆਦ ਦੀ ਵਾਰੀ। ਸਮੁੰਦਰ 'ਚ ਉੱਠਦੇ ਹੀ ਨਹੀਂ ਮੰਮਾ ਰਾਤ ਨੂੰ, ਸਵੇਰ ਸਵੇਰ ਹੋ ਜਾਂਦੀ। ਮੈਂ ਤਾਂ ਸਮੁੰਦਰ
ਹਾਲ ਵੇਖ, ਸਾਰੀਆਂ ਰਜਾਈਆਂ ਦੇ ਉੱਤੇ ਸੌਣਾ ਨਹੀਂ ਹੈਗਾ, ਨੱਚਣ ਲੱਗੇ ਪਏ ਹੋ ਤੁਸੀਂ। ਹੈਂ, ਆਹ ਰਜਾਈਆਂ ਉੱਤੇ ਲੈਣ ਵਾਲੀਆਂ ਰਹਿ ਜਾਣਗੀਆਂ? ਦੱਸਿਓ।
ਹਾਂ, ਰਹਿ ਜੜ ਗਿਆ।
ਨਹੀਂ ਰਹਿੰਦੀਆਂ।
ਇਹ ਮੈਨੂੰ ਦੇ, ਮੈਂ ਕੁਛ ਕਰਾਏਗਾ।
ਆ ਖਰਾਬ ਹੋ ਗਈ ਹੈ ਉਹ।
ਮੈਂ ਉਹ ਮੈਂ ਦੋ
ਮੈਨੂੰ ਦੇ, ਮੈਂ ਕੁਛ ਕਰਾਂਦਾ। ਅਰੇ ਖਰਾਬ
ਪੁੱਤਰ, ਆ ਗੰਦੀ ਅੰਬਰੇਲਾ ਹੈ। ਨੋ ਨੋ,
ਗੰਦੀ ਨਹੀਂ, ਨੀਚੇ ਡਿੱਗੀ, ਹੋਰ ਕੁਛ ਨਹੀਂ ਹੁੰਦਾ।
ਬਚ ਤੁਸੀਂ ਗੱਲਾਂ ਸੁਣਾਓ ਮੈਨੂੰ, ਗੱਲਾਂ ਸੁਣਾਓ।
ਚੱਲ ਸੌਣ ਲੈ।
ਤੂੰ ਇੱਕ ਦੇ ਟੈਡੀ
ਹਾਂ
ਓਏ ਤੂੰ ਸਮੁੰਦਰ ਚ ਕਰਕੇ ਗੱਲਾਂ
ਵੀ ਯਾਰ ਖਾ ਖੋ ਗਿਆ।
ਹਾਂ,
ਉਹਦੀ ਮੰਮਾ ਉਹਦੀ ਮੰਮਾ ਨੂੰ ਲੱਭਣ ਦੀ ਸੀ।
ਕਿਹਦੀ?
ਉਹ ਟੈਡੀ ਬੀਅਰ ਦੀ ਮੰਮਾ।
ਕਿਹੜੇ ਟੈਡੀ ਬੀਅਰ ਦੀ?
ਉਹ ਵਾਈਟ ਕਲਰ ਦੀ।
ਕਿੱਥੇ ਸ਼ੀਟ ਵਾਈਟ ਕਲਰ? ਖੜ ਜਾਓ ਨਾ ਇੱਕ ਜਗ੍ਹਾ ਤੇ।
ਜੰਗਲ ਚ।
ਹਾਂ,
ਉਹ ਉਹਨੂੰ ਸ਼ੇਰ ਨੇ ਖਾ ਲਿਆ।
ਹਾਏ, ਫੇਰ?
ਫਿਰ ਉਹ ਉਹਦਾ ਬੇਟਾ ਮੰਮੀ ਨੂੰ ਲੱਭਣ ਜਾਂ ਫਿਰ ਉਹਦੇ ਬੇਟੇ ਨੂੰ ਵੀ
ਹਾਂ ਹਾਂ,
ਖਾ ਗਿਆ ਸ਼ੇਰ।
ਇਹ ਉਹ ਡਾਇਨਾਸੌਰ ਨੇ ਖਾ ਲਿਆ।
ਹਾਏ, ਫੇਰ?
ਸੱਚੀ?
ਫਿਰ ਹਾਂ, ਸੱਚੀ ਝੂਠ ਬੋਲਦਾ ਹੈ।
ਆਪਣੇ ਚੱਲ ਤੂੰ ਡੋਬਾ ਦੇ ਦੇ।
ਚੱਲ ਅੱਛਾ, ਫੇਰ ਫੇਰ ਗੁਰਫਰਿਆਦ ਫੇਰ?
ਚੱਲ ਮੈਂ ਸਮੁੰਦਰ
ਫਿਰ ਉਹ ਨਾ
ਚੁੱਪ। ਹਾਂ,
ਫੇਰ ਉਹ ਭੂਤ ਬਣ ਗਏ ਦੋਨੋਂ ਟੈਡੀ ਬੀਅਰ, ਉਹਨਾਂ ਚ ਆਤਮਾ ਆ ਗਈ ਦਾਦਾ ਜੀ ਦੀ।
ਚੱਜ ਦੀ। ਇੱਕ ਮਿੰਟ, ਕੀ ਗੱਲ ਸੁਣ।
ਉਹਨਾਂ ਦੀ ਆਤਮਾ ਡਾਇਨਾਸੌਰ ਚ ਆ ਗਈ।
ਲੈ ਲੈ ਲੈ, ਕਾਪੀ ਕੈਟ ਨਹੀਂ ਬਣਨਾ।
ਉਹਦੇ ਚ ਉਹ ਉਹ ਨਾ ਉਹ ਭੂਤਨੀ ਦੀ ਜਗ੍ਹਾ 'ਚ ਪਹੁੰਚ ਗਏ।
ਹਾਂ ਹਾਂ,
ਉਹ ਭੂਤ ਬਣ ਗਏ, ਉਹ ਭੂਤ ਬਣ ਗਏ ਮੰਮਾ।
ਹਾਏ, ਕਿਵੇਂ ਪਹੁੰਚ ਗਏ?
ਹਾਂ, ਭੂਤ ਬਣ ਗਏ ਚੜਾਈ।
ਤੂੰ ਨਹੀਂ, ਤੁਸੀਂ।
ਫਿਰ ਉਹ ਜ਼ੋਂਬੀ ਬਣ
ਹਾਏ, ਊ, ਬਸ ਕਰੋ, ਗੰਦੇ ਜੇ ਨਾ ਹੋਣ ਤੇ। ਚਲੋ ਬਸ ਕਰੋ।
ਓਏ ਮੈਂ ਤਾਂ
ਬਾਅਦ ਚ ਕਰੋ, ਬਾਅਦ ਚ ਕਰੋ ਗੰਦੀਓ।
ਮੰਮਾ, ਮੈਂ ਨਾ ਇੱਕ ਵੀਡੀਓ ਦੇਖੀ, ਉਹਦੇ 'ਚ ਇੱਕ ਕੁੜੀ ਸੀ ਹਨਾ, ਉਹਨੂੰ ਪਿੰਕ ਪਸੰਦ ਸੀ, ਉਹਨੇ ਪਿੰਕ ਕੱਪੜੇ ਪਾਏ ਸੀ।
ਹਾਂ। ਹਾਂ। ਹਾਂ।
ਇੱਕ ਭੂਤਨੀ ਸੀ, ਉਹਨੇ ਬਲੈਕ ਕੱਪੜੇ ਪਾਏ ਸੀ, ਬਲੈਕ।
ਹਾਂ।
ਉਹਨੇ ਇੱਕ ਮੁੰਡਾ ਸੀ, ਉਹਨੇ ਬਲੂ ਕੱਪੜੇ ਪਾਏ ਸੀ, ਬਲੂ।
ਹਾਏ।
ਮੈਂ ਭੂਤਨੀ, ਉਹਦੇ ਹੱਥ ਵੀ ਸੀ, ਵੇਖੋ ਵੀ ਆ ਵੇਖੋ।
ਆਏ, ਮੈਂ ਪਿੰਕ ਆ, ਬਲੈਕ ਭੂਤਨੀ ਆ, ਬਲੂ ਮੁੰਡਾ ਆਈ ਨੀ, ਬੜਾ ਛੋਣਾ ਛੋਣਾ ਨੀ, ਬੜਾ ਛੋਣਾ ਨੀ, ਮੇਰਾ ਛੋਣਾ ਭੂਤ, ਮੇਰਾ ਕਿਊਟੀ ਭੂਤ, ਮੇਰੀ ਕਿਊਟੀ ਪਾਈ ਭੂਤ।
ਮੈਨੂੰ ਉਹਨੇ ਆ ਦੇਖੋ ਮਾਮਾ, ਹੱਥ ਤੁਹਾਡੇ ਮੋਢੇ ਤੇ ਰੱਖਾ, ਰੱਖਾ ਤੁਹਾਡੇ ਮੋਢੇ ਤੇ ਹੱਥ।
ਹਾਂ। ਹਾਈ, ਡਰ ਲੱਗਦਾ ਈ।
ਲੈ, ਕੁਛ ਨਹੀਂ ਕਰਦਾ, ਬੜਾ ਪਿਆਰ ਹੈ, ਬੜਾ ਪਿਆਰ ਹੈ, ਕੁਛ ਨਹੀਂ ਕਰਦਾ।
ਹੌਲੀ ਬੋਲੋ ਮੰਮਾ। ਗੁਰਫਰਿਆਦ, ਗੁਰਫਰਿਆਦ, ਜੇ ਤੁਸੀਂ ਰੌਲਾ ਪਾਇਆ ਮੰਮਾ ਨੇ ਰੂਮ 'ਚ ਲੈ ਜਾਣਾ।
ਆ ਦੇਖੋ। ਆ ਆ ਆ ਆ ਆ ਆ।
ਗੁਰਫਰਿਆਦ ਵਿਚਾਰਾ ਸਹਿਮਿਆ ਪਿਆ ਵੀ ਮੰਮਾ ਮੈਨੂੰ ਲੈ ਨਾ ਜਾਣ। ਕਿਹਦੇ ਨਾਲ ਸੋਣਾ ਅੱਜ ਨੀਨੀ? ਕਿਹਦੇ ਨਾਲ ਕਰਨੀ ਹੈ? ਕਿਹਦੇ ਨਾਲ ਕਰਨੀ ਹੈ? ਭੂਈ ਨਾਲ? ਬੋਲ ਕੇ ਦੱਸੋ ਨਾ।
ਤੁਹਾਡੇ ਕੋਲ।
ਮੇਰੇ ਕੋਲ ਤੇ ਨਾ ਬਈ, ਨਾ ਬਈ, ਮੇਰਾ ਸੋਹਣਾ ਹੀ ਨਹੀਂ, ਮੇਰਾ ਸੋਹਣਾ ਲਾਲ ਹੀ ਨਹੀਂ, ਮੇਰਾ ਸੋਹਣਾ ਨਹੀਂ, ਮੇਰਾ ਵੀਰ ਜਾਇਆ ਨਹੀਂ, ਮੇਰਾ ਵੀਰ ਜਾਇਆ।
ਨਹੀਂ, ਮੰਮਾ ਕੋਲ ਜਾ। ਨਹੀਂ, ਮੰਮਾ ਕੋਲ ਜਾ। ਮੈਨੂੰ ਨਹੀਂ ਕਰਦਾ। ਗੰਦੇ ਗੰਦੇ ਜਿਹੇ।
ਕੀ ਹੋਇਆ ਸੀ ਮੇਰੇ ਵੀਰ ਜਾਏ ਨੂੰ? ਵੀਰ ਜਾਇਆ ਲੋਕੀ ਗਿਆ ਨਹੀਂ ਮੇਰਾ। ਹਾਏ ਹਾਏ, ਨਹੀਂ ਨਹੀਂ, ਮੇਰਾ ਵੀਰ ਜਾਇਆ।
ਆ ਦੇਖੋ ਵੀਰ ਜਾਏ ਦਾ ਮੂੰਹ ਐਵੇਂ ਦਾ, ਏਡਾ ਗੰਦਾ ਜਿਹਾ।
ਹਾਏ ਨਹੀਂ ਮੇਰਾ, ਨਹੀਂ ਮੇਰਾ ਵੀਰ ਜਾਇਆ ਨਹੀਂ।
ਆ ਇੰਨਾ ਗੰਦਾ ਮੂੰਹ ਹੈ ਵੀਰ ਜਾਏ ਦਾ ਮੰਮਾ।
ਕੋਈ ਨਹੀਂ, ਐਡਾ ਸੋਹਣਾ ਏ ਮੇਰਾ ਸੋਹਣਾ ਪੁੱਤਰ।
ਲੈ, ਇਹਨਾਂ ਨਾਲੋਂ ਵਧੀਆ ਮੈਨੂੰ ਕਰ ਦੋ, ਮੈਨੂੰ ਕਰ ਦੋ, ਮੈਨੂੰ ਕਰ ਦੋ, ਮੈਨੂੰ ਕਰ।
ਸੋਹਣਾ ਪੁੱਤਰ ਵੇਖੀ ਡਰਾਮੇ ਡਰਾਮੇਬਾਜ਼। ਆ ਵੀ ਸੋਹਣਾ ਏ, ਆ ਵੀ ਸੋਹਣਾ ਏ। ਨੀ ਮੇਰਾ ਵੀਰ ਜਾਇਆ, ਨੀ ਮੇਰਾ ਵੀਰ ਜਾਇਆ ਮੇਰਾ।
ਮੈਂ ਭੂਤੜੀ ਆ। ਆ ਤੇਰਾ ਘਰ ਹੈ, ਆ ਮੇ ਆ ਵਾਲਾ ਮੇਰਾ ਹੈ, ਆ ਵਾਲਾ ਤੁਹਾਡਾ ਹੈ ਮੰਮਾ।
ਲੈ ਮੇਰਾ ਭੋਲੂ ਕਾਕਾ।
ਮੈਂ ਤੁਹਾਰੇ ਘਰ ਮੇਂ
What what what's wrong with you? ਇਹ ਚਲੋ ਉੱਥੇ ਆਪਣੇ ਚਲੋ।
ਮਾਮੂ ਫਰਿੱਜ 'ਚ ਲੱਡੂ ਲੱਭ ਰਹੇ ਸੀ। ਮੈਂ ਕਿਹਾ ਮਾਮੂ ਖਤਮ ਹੋ ਗਏ।
ਮਾਮੂ ਨੂੰ ਹੋਰ ਮਾਮੂ ਨੂੰ ਕੋਈ ਕੰਮ ਨਹੀਂ ਰਾਤ ਨੂੰ।
हमने दो बार छापा मारा है।
ਆ ਆਈ ਵੀਰ ਜਾਈ ਇੱਕ ਨੀ ਮੇਰੇ ਵੀਰ ਜਾਈ।
ਮੈਂ ਤਾਂ ਫੁੱਟਬਾਲ ਦੀ ਪ੍ਰੈਕਟਿਸ ਕਰਨ ਲੱਗਾ।
ਆ ਤੇ ਕੱਲ ਮੇਰਾ ਫੁੱਟਬਾਲ ਦਾ
ਪਰਾਂ ਹੋ ਜਾਓ।
ਮੈਚ ਤਾਂ ਇਹਦਾ।
ਮੈਚ ਏ।
ਅੱਛਾ ਜੀ, ਫਿਰ ਤੁਸੀਂ ਵਿਨਰ ਹੋਵੋਗੇ।
ਦੇਖੋ ਜੀ।
ਅੱਛਾ ਜੀ।
ਸਕੂਲ ਨਾ
ਯਾਰ, ਇੱਕ
ਕਿਹੜੇ ਨਾ ਪਤਾ।
ਗੁਰ ਗੁਰਫਰਿਆਦ,
ਮਾਰਤਾ ਗੋਲ।
ਕਿਹੜੀ ਕਿਹੜੀ ਕਲਾਸ ਦਾ?
ਇੱਧਰ ਆਓ।
ਸੈਵਨਥ। ਜਿਹੜੀ ਮਰਜ਼ੀ ਕਲਾਸ। ਹਾਂ।
ਇੱਕ ਮੈਂ ਇੱਕ ਵੀਡੀਓ ਮੈਂ ਇੱਕ ਵੀਡੀਓ ਦੇਖੀ
ਚਲੋ ਸਾਰੇ ਜਣੇ ਗੇਮ, ਸਾਰੇ ਜਣੇ ਕਾਂ ਉੱਡ ਖੇਡੋ, ਕਾਂ ਉੱਡ।
ਚਲੋ,
ਸੀ, ਇੱਕ ਕੁੜੀ ਸੀ,
ਹਾਂ ਹਾਂ ਹਾਂ,
हमने काउंट छीलना शुरू किया
ਉਹਦਾ ਇੱਕ
ਚੁੱਪ।
है।
ਹੱਥ ਸੀ
ਲੈ,
ਹਾਂ
ਘੰਟੇ ਚ ਬੋਲੇਗਾ
ਨੇ
ਆ ਹੋ ਗਿਆ।
कभी इसके प्यार
ਹਾਂ
ਮੁੰਡਾ ਤੁਸੀਂ ਪਿੰਕ ਸ਼ਰਟ ਵਾਲੇ,
ਫਿਰ
ਹਾਂ ਹਾਂ।
ਇਹ ਲੜਕੀ, ਉਹ ਉਹ ਮੋਸਟਰ ਹੈ, ਉਹਦੇ ਇੱਕ ਹੱਥ ਵੀ ਹੈਗਾ ਸੀ।
ਵੇਖੇ ਇੰਨਾ ਕਾਪੀ ਕੈਟ ਹੈ ਨਾ ਇਹ ਮੁੰਡਾ, ਜੋ ਜੋ ਮਲਾਪ ਨੇ ਬੋਲਿਆ ਹੀ ਰਿਪੀਟ ਕਰਦਾ ਪਿਆ, ਕਾਪੀ ਕੈਟ।
क्या है? ਗਰਦਨ ਮੁੜ ਗਿਆ।
ਨਹੀਂ ਵੀਰ ਜਾਈਏ,
ਪਾਰਲਰ ਤੇ ਆਏ ਹੋ ਤੁਸੀਂ?
ਵੀਰ ਜਾਈਏ।
ਵੀਰ ਜਾਈ ਤੇ ਹੱਸੀ ਬੜੀ ਜਾਂਦੀ ਹੈ ਨੀ।
ਓਏ ਇਹਨੂੰ ਪਰੇ ਕਰ ਦੇ।
ਕਾਂ ਉੱਡ, ਚਿੜੀ ਉੱਡ, ਆਗੁਰ।
ਅਸੀਂ ਇੰਨਾ ਹੱਸਦੇ ਆ, ਕੋਈ ਸਾਡਾ ਹਾਸਾ ਵੇਖ ਕੇ ਡਰ ਜਾਏਗਾ। ਹਾਂ, ਸੱਚੀ।
ਆਈ ਨੀ ਸ਼ੌਂਗੀ ਨੀ ਮੇਰੀ ਛੋਣੀ ਨੀ ਮੇਰੀ ਛੋਣਾ ਕਾਕਾ ਨੀ
ਮੰਮਾ ਨੂੰ ਪੁੱਛੋ। ਹੈ ਨਾ ਮੰਮਾ, ਅਸੀਂ ਪਾਗਲਾਂ ਵਾਂਗੂ ਕਿੰਨਾ ਹੱਸਦੇ ਆ।
ਡਰਾਮੇ ਕਰ ਰਹੇ ਪਾਗਲ।
ਦੋ ਮਿੰਟ।
ਛੋਣਾ ਸੌਂ ਗਿਆ ਹੈ, ਮੇਰਾ ਪੁੱਤਰ ਸੋਹਣਾ।
ਨਹੀਂ,
ਮੰਮਾ ਜ਼ੁਬਾਨ ਕੋਈ Pollution noise.
ਨੋਇਸ ਪੋਲਿਊਸ਼ਨ।
ਅਸੀਂ ਇੰਨਾ ਹੱਸਨੇ ਆ, ਸਾਡਾ ਹਾਸਾ ਦੇਖ ਕੇ ਕੋਈ ਵੀ ਡਰ ਜਾਏਗਾ।
ਯੈਸ, ਮੰਮਾ ਨੂੰ ਪਤਾ ਹੈ।
ਭੂਤਾਂ ਵਾਲਾ ਸੱਸ ਦੀਆਂ। ਇੱਕ ਇਹ ਗ੍ਰੈਨੀ
ਆਏ
ਹੁਣ ਹੁਣ ਪੰਜ ਮਿੰਟ ਪਹਿਲਾਂ ਵੇਖਣਾ ਸਾਡਾ ਹਾਸਾ ਉੱਤੇ।
ਹੈ।
ਹਾਏ, ਮੈਨੂੰ ਉੱਤੇ ਹਾਸਾ ਆਇਆ ਸੀ ਡਾਈਨਿੰਗ ਟੇਬਲ ਤੇ ਉੱਥੇ।
ਆਪਣੇ ਕੋ ਕੰਘੀ ਨਹੀਂ, ਆਪਣਾ ਹੱਥ ਐਵੇਂ ਮਾਰ ਦੋ।
ਭੂਤ ਲੱਗ ਰਹੀ ਆ ਮਲਾਪ ਮੈਂ।
ਆ ਦੇਖੋ, ਮੈਂ ਕਰਲ ਪਾਏ
ਮੈਂ ਹੇਅਰ ਸਟਾਈਲ ਕੀਤਾ ਤਾਂ
ਮਲਾਪ ਮੇਰਾ ਹੇਅਰ ਸਟਾਈਲ ਕਰ ਰਿਹਾ ਹੈ
ਨੈਚੁਰਲ ਕਰਲ। ਮੇਰੇ ਨੈਚੁਰਲ ਕਰਲ ਦੇਖੋ ਕੋਈ।
ਤੇ ਭੂਤ ਦੀ ਵਾਲਾ ਭੂਤ ਲੱਗੋਗੇ ਤੁਸੀਂ।
ਅੱਧ- ਅੱਧੀ ਰਾਤ ਨੂੰ, ਸਾਰੇ ਸੁੱਤੇ ਪਏ ਨੇ।
ਇੱਧਰਲਾ ਪਾਸਾ ਮਨਸੀਰਤ ਦੀਦੀ ਖੜਾਉਣਾ ਯਾਰ।
ਮਨਜ਼ੀਰ ਦੀਦੀ ਬਹਿ ਜਾਓ, ਦੀਦੀ ਬਹਿ ਕੇ, ਦੀਦੀ ਹਾਂ ਇੱਥੇ ਬਹਿ ਜਾਓ, ਠੀਕ ਹੈ।
ਬੈਠਣ ਲੱਗੀ ਹਾਂ ਜੀ। ਆ ਚੀਜ਼ ਕਰ ਰਹੀ ਸੀ ਭੈਣ ਜੀ ਮੈਂ।
ਇਹ ਬਹੁਤ ਵੱਡੇ ਹੇਅਰ ਸਟਾਈਲਿਸਟ ਆਏ ਨੇ ਮੇਰੇ। ਮਨਜ਼ੀਰ ਤੈਨੂੰ ਮਜ਼ਾ ਆਉਂਦਾ ਹੈ?
ਹਾਂ,
ਉਹ ਮੈਨੂੰ ਵੀ ਆਂਦਾ, ਪਰ ਮੇਰੇ ਤੋਂ ਹੁੰਦਾ ਨਹੀਂ ਚੰਗਾ ਜਿਹਾ।
ਨਹੀਂ ਫਿਰ ਆਪਣਾ ਤੇ ਕਰਦੀ ਨਹੀਂ ਹੈਗੀ ਤੂੰ ਸਿਰ।
ਉਹ ਮੇਰਾ ਮੇਰਾ ਨਾ ਗੁੱਤ ਵੀ ਨਹੀਂ ਹੁੰਦੀ ਮੇਰੇ ਕੋਲ ਮੇਰੀ।
ਮੈਮ ਕਿਹੜਾ ਹੇਅਰ ਸਟਾਈਲ ਕਰੋਗੇ ਤੁਸੀਂ?
ਟੇਢੇ ਜ਼ੀਰੋ।
ਟੇਢੇ ਜਿਹੇ ਜਲੂਸ ਤੇ ਨਹੀਂ ਕੱਢੋਗੇ?
ਨਹੀਂ ਨਹੀਂ,
ਲੱਗ ਰਿਹਾ ਮੈਨੂੰ ਜਲੂਸ ਕੱਢੋਗੇ। ਹੈਂ,
ਤੁਹਾਨੂੰ ਸਭ ਜਲੂਸ ਲੱਗਦਾ।
ਲੱਛਣ ਲੱਗ ਰਹੇ ਨੇ ਮੈਨੂੰ। ਆ ਇੱਥੋਂ ਤੇ ਮੈਮ ਤੁਹਾਡੇ ਸਾਰੇ ਬੋਦੇ ਉੱਡੇ ਪਏ ਨੇ। ਇਹ ਮੈਂ ਇਹ ਅੱਛਾ ਫਿਨਿਸ਼ਿੰਗ ਫਿਨਿਸ਼ਿੰਗ ਬਾਅਦ ਚ ਦੋਗੇ ਤੁਸੀਂ।
ਉਹ ਫਿਰ ਅਸੀਂ ਕਰਾਂਗੇ ਨਾ, ਰੁਕ ਜਾਓ। ਨਹੀਂ ਮੈਂ ਲੱਭ ਸੂਈ।
ਇੱਕ ਡੇਗੀ ਬਸ।
ਓਹੋ ਹੋ ਹੋ, ਮੈਸੀ ਮੈਸੀ ਹੇਅਰ ਸਟਾਈਲ।
ਹਾਂ ਦੇਖੋ, ਅਸੀਂ ਦੋਨਾਂ ਨੇ ਪਾਰਲਰ ਖੋਲਿਆ ਨਵਾਂ, ਰਾਤ ਨੂੰ ਹੀ ਖੋਲਦਾ ਪਰ।
ਅੱਛਾ ਇੰਨਾ ਖਤਰਨਾਕ ਹੇਅਰ ਸਟਾਈਲ, ਓ ਮਾਈ ਗॉड।
ਉਹ ਯਾਰ,
ਅੱਛਾ, ਬੜਾ ਖਲਾਰਾ ਪੈ ਗਿਆ ਪਾਰਲਰ ਵਾਲੀ ਦੀਦੀ।
ਹਾਈ ਪਾਰਲਰ ਵਾਲੀ ਤੇ ਬੋਦੀ ਪੁੱਟ ਪੁੱਟ ਬੁਰਾ ਹਾਲ ਕਰ ਛੱਡ ਲੱਗੀ ਏ ਮੈਨੂੰ।
ਤੁਸੀਂ ਇਹ ਵੀ ਕਰਦੇ ਹੋ ਸਾਡੇ ਵਾਲਾਂ ਦਾ ਹਾਲ, ਬੁਰਾ ਹਾਲ।
ਓ ਅਸੀਂ ਕਦੋਂ ਐਵੇਂ ਕਰਨੇ ਆ?
ਮੰਮਾ ਦੱਸਾਂ ਮੈਨੂੰ
ਇਹਨਾਂ ਨੂੰ ਚਾਅ ਚੜੇ ਪਏ ਨੇ ਮਿੱਡੀਆਂ ਕਰਨ ਦੇ ਮੇਰੀਆਂ ਦੇ। ਲੈ ਉਹ ਇੱਕ ਜਣਾ ਕਰਦਾ ਪਿਆ, ਇੱਕ ਜਣਾ ਖਿਲਾਰੀ ਜਾਂਦਾ। ਜਾ ਵੇ ਉਹ ਹੋਣਿਓ, ਉਹ ਹੋਣਿਓ
ਮੈਂ ਸੈੱਟ ਗਈ। ਇਹ ਦੋ ਕੰਘੀਆਂ ਸੀ, ਦੂਜੀ ਕਿੱਥੇ ਗਈ?
ਪੰਜ ਸੌ ਅੱਜ ਫੇਰ
ਮੋਏ ਮੋਏ।
ਜੋ ਇਨਸਾਨ ਤੁਹਾਡੇ Vlogs ਦੇਖੇ।
ਇਨਸਾਨ ਹੀ ਦੇਖੇਗਾ, ਜਾਨਵਰ ਥੋੜ੍ਹਾ ਦੇਖੇਗਾ। ਕਾਮਨ ਸੈਂਸ।
ਹੂੰ ਉਹ ਕੀ ਕਹਿਣਗੇ ਵੀ ਆ ਕੀ ਹੋ ਰਿਹਾ ਜਲੂਸ।
ਇਹ ਮੇਰਾ ਅਸਿਸਟੈਂਟ,
ਮੈਂ ਤਾਂ ਮੇਰਾ ਦੱਸਾਂ ਕੀ ਮਨ ਸੀ ਕਰ ਰਿਹਾ ਵੀ ਦੱਸਾਂ,
ਅੱਛਾ ਅਸਿਸਟੈਂਟ,
ਮੇਰਾ ਅਸਿਸਟੈਂਟ ਬੜੀ ਬਕਵਾਸ ਮਾਰਦਾ।
ਦੇਖਿਓ ਦੇਖਿਓ, ਮੇਰੇ ਮਨ ਚ ਆ ਇਸ ਸਟਾਈਲ ਆ ਰਿਹਾ ਸੀ, ਵਾਲ ਖੁੱਲੇ ਛੱਡੂਗਾ, ਇੱਕ ਇੱਥੋਂ ਬੇਟੀ ਕੱਟੂਗਾ, ਇੱਕ ਉਧਰਲੇ ਪਾਸਿਓਂ।
ਬੜਾ ਤਗੜਾ ਅਸਿਸਟੈਂਟ ਹੈ। ਹੂੰ ਹੂੰ
ਬਸ ਮੈਂ ਵੀ ਤੇਰੀ ਭੈਣ ਆ, ਮੈਂ ਤੇਰਾ ਦਿਮਾਗ ਪੜ੍ਹ ਲੈਂਦੀ ਹਾਂ।
ਅੱਛਾ ਬ੍ਰੇਨ ਰੀਡਿੰਗ।
ਪੂਰੇ
Brain reader.
ਕੀ ਮੈਂ ਕਿਹਾ ਬ੍ਰੇਨ ਰੀਡਿੰਗ ਕਰ ਲੈਣੀ, brain reading
ਕੋਈ ਗੁੱਤ ਗੁੱਤ ਨਹੀਂ ਕਰ
ਹਾਂ, Yes, ਉਹ ਸਨੇਹਾ ਵਰਗੀ।
I want to be.
ਉਹ ਕੀ ਆ, ਉਹ ਸ਼ਾਹ, ਕਿਹੜੀ ਸ਼ਾਹ ਹੈ?
I also.
ਮੈਂ ਨਾਮ ਭੁੱਲ ਗਈ।
ਸੁਹਾਨੀ ਸ਼ਾਹ। ਕੀ ਕਰਨਾ ਹੈ ਨਾ, ਦੇਖੋ ਏਡਾ ਸੋਹਣਾ ਹੇਅਰ ਸਟਾਈਲ ਹੈ।
ਦਿਖਾਇਓ। ਮੇਟੀ ਕਿੱਥੇ ਵੇ?
ਇੰਨਾ ਖਤਰਨਾਕ।
ਉਹ ਮੇਟੀ ਨਹੀਂ ਦਿਖ ਰਹੀ ਮੰਮਾ ਤੁਹਾਡੀ,
ਆ ਰਹੀ ਬੇਟੀ, ਆ ਦੇਖੋ।
ਕੁਛ ਹੋਰ ਹੀ ਲੱਗ ਰਹੀ।
ਯਾਰ ਤੁਹਾਡੇ ਉੱਤੇ ਫਿਰ ਖਿਲਰੇ ਲੱਗ ਰਹੇ ਨੇ ਜ਼ਿਆਦਾ। ਉਹ ਹਰ ਇੱਕ ਚੀਜ਼ ਕਾਪੀ ਕਰਦਾ ਹੈ। ਉਹ ਇੱਥੇ ਰੀਅਲ ਲਾਈਫ 'ਚ ਦੇਖੋ ਏਡਾ ਸੋਹਣਾ।
ਚੱਲ ਤੇ ਪਿੱਛੇ ਮੈਸੀ ਬੰਨ ਵੀ ਬਣਾ ਦੋ ਨਾ।
ਬੰਦ ਮੈਨੂੰ ਬਣਾਉਣਾ ਨਹੀਂ ਆਉਂਦਾ।
औरों के आगे चलता पागलपना, अब्बू के आगे चलता सिर्फ शीश टप।
ਹੂੰ ਸਿਸਟਮ ਅਪੁਨ ਕੇ ਆਗੇ ਕਿ ਅੱਬੂ ਕੇ ਆਗੇ?
ਸਿਸਟਮ ਸਿਸਟਮ ਫਾੜ ਦੇਂਗੇ ਸਿਸਟਮ।
अब्बू के आगे।
ਮੈਮ, ਕਿੰਨੀ ਚਾਰजेस ਕਰਦੇ ਹੋ ਤੁਸੀਂ?
ਲੱਖ।
ਹਾਂ, ਲੱਖ।
ਓਹ, ਇੰਨੇ ਵਾਲਾ ਤੇ ਤੁਹਾਡਾ ਹੇਅਰ ਸਟਾਈਲ ਵੀ ਨਹੀਂ ਹੈਗਾ।
ਇੱਕ ਲੱਖ।
ਹਾਂ, ਏਡਾ ਭੈੜਾ ਏ।
ਦੋ ਹਜ਼ਾਰ ਦੇ ਦੋ।
ਹੂੰ।
ਦੋ।
ਅਕਾਊਂਟਰ ਵਾਲਾ ਤਾਂ ਮੈਂ ਵਾ।
ਅਕਾਊਂਟਰ ਵਾਲਾ, ਅਕਾਊਂਟੈਂਟ।
ਅਕਾਊਂਟੈਂਟ, ਮੈਨੂੰ ਪਤਾ ਰੇਟ ਕਿੰਨਾ ਇਹਦਾ।
ਹਾਂ, ਦੱਸ।
ਉਹ ਨਹੀਂ ਭੈਣ ਜੀ, ਇੰਨੇ ਜ਼ਿਆਦਾ ਮਹਿੰਗੀ ਆ ਤੂੰ ਤਾਂ।
ਸੌ ਰੁਪਏ।
ਲੈ, ਕੀਤਾ ਕੀ ਏ ਕੀਤਾ?
ਫਟੇ ਮੂੰਹ।
ਇਧਰੋਂ ਸਾਰੇ ਵਾਲ ਖਿਲਾਰ ਛੜੇ ਨੇ ਤੇ ਉਧਰੋਂ ਖਿਲਾਰ ਛੜੇ ਨੇ ਤੇ ਆਂਦੀ ਏ ਦੋ ਹਜ਼ਾਰ ਰੁਪਈਆ ਲੈਣਾ।
ਮੈਂ ਥੋੜ੍ਹਾ ਆਨੀ ਆ।
ਦੋ ਹਜ਼ਾਰ ਨਹੀਂ ਆ ਉਹ ਭੈਣ ਜੀ, ਦਸ ਹਜ਼ਾਰ ਲੈਣਾ ਹੈ।
ਭੈਣ ਜੀ, ਬੂ ਨਹੀਂ ਭੈਣ ਜੀ।
ਆਏ।
ਨਹੀਂ, ਇਹ ਤੇ ਬੰਦਾ ਦੋ ਚਪੇੜਾਂ ਇੱਧਰ ਦੀਆਂ ਮਾਰੇ ਤੇ ਦੋ ਇੱਧਰ ਦੀਆਂ ਮਾਰੇ, ਆਪੇ ਹੀ ਖਿੱਲਰ ਜਾਂਦੇ ਨੇ।
ਮੰਨੀ ਲਿਆਈ।
ਆਏ ਕਿਉਂ ਸੀ ਫਿਰ ਪਾਰਲਰ 'ਚ?
ਮੈਂ ਕਿਹਾ ਕੋਈ ਵਧੀਆ ਜਿਹਾ ਹੇਅਰ ਸਟਾਈਲ ਕਰੇਗੀ,
ਮੰਨੀ
ਤੁਸੀਂ ਤਾਂ ਤੁਸੀਂ ਤਾਂ ਦੱਸਿਆ ਨਹੀਂ, ਹੁਣ ਅਸੀਂ ਤਾਂ ਆਪਣੇ ਵੱਲੋਂ ਹੀ ਕਰਨਾ ਸੀ।
ਮੈਨੂੰ ਕੀ ਪਤਾ ਹੈ। ਬੂ ਨਹੀਂ ਭੈਣ ਜੀ, ਦੇਖ ਲੈ ਨੀ ਭੈਣ ਜੀ।
ਇਹ ਲਿਆਈ।
ਇੰਨਾ ਵਧੀਆ ਕੀਤੇ ਅਸੀਂ ਜਾ।
ਮਮਾ ਸਾਰਾ।
ਸਾਡੇ ਪਾਰਲਰ ਚੋਂ ਨਿਕਲੋ, ਡੰਡੀ ਪਾਓ ਸਾਡੇ ਪਾਰਲਰ ਚੋਂ।
ਮੈਡਮ ਜੀ, ਆ ਤੁਹਾਡਾ ਅਸਿਸਟੈਂਟ ਹੈ?
ਹਾਂਜੀ। ਹਾਂਜੀ।
ਆ ਪਿੱਦੀ ਜਿਹਾ ਕੋਈ ਵੱਡਾ ਸਾਰਾ ਤੇ ਰੱਖ ਲੈਣਾ ਸੀ।
ਹਾਂਜੀ। ਇਹ
ਆ ਪਿੱਦੀ ਜੀ ਤੇ ਤੁਸੀਂ ਅਸਿਸਟੈਂਟ ਰੱਖਿਆ ਹੈ। ਪਾਰਲਰ ਵਾਲੀ ਭੈਣ ਜੀ, ਇੱਧਰ ਆਣੀ, ਗੱਲ ਸੁਣ ਲੈ ਮੇਰੀ। ਨਹੀਂ ਆ ਤੇਰੇ ਬਾਉਂਸਰ ਨੂੰ, ਜਿਹੜਾ ਬਾਉਂਸਰ ਕੋਈ ਅਸਲੀ ਦਾ ਆ ਕੇ ਵੇਖੇ ਉਹਨੂੰ ਤੇ ਸ਼ਰਮ ਆ ਜੇ ਵੀ ਮੈਂ ਬਾਉਂਸਰ ਕਿਉਂ ਬਣਿਆ, ਉਹ ਤੇ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਜੇ।
ਹਾਂਜੀ।
ਹੈ ਭੈਣ ਜੀ? ਨੀ ਭੈਣ ਜੀ, ਤੂੰ ਗੱਲ ਕਿਉਂ ਨਹੀਂ ਸੁਣਦੀ ਨੀ ਮੇਰੀ? ਪਾਰਲਰ ਵਾਲੀ ਭੈਣ ਜੀ, ਬੂ ਨੀ ਭੈਣ ਜੀ, ਦੱਸ।
ਬੁੱਢੀ ਜੀ ਨੂੰ ਨਾ ਅਗਲੀ ਵਾਰ ਦੁਕਾਨ 'ਚ ਨਹੀਂ ਵੜਨਾ ਚਾਹੀਦਾ। ਨਾ ਪੈਸੇ ਦਿੰਦੀਆਂ ਨੇ, ਉੱਤੋਂ ਜੈਲਸੀ ਕਰਦੀਆਂ ਨੇ। ਹੂੰ, ਮਸਾਂ ਅਸੀਂ ਬਣਾਉਂਦੇ ਆ, ਮੈਂ ਇੱਕ ਵੀ ਵੇਚੀ ਹੀ ਚਾਹੀਦਾ ਨਿਕਲਾ।
ਚੱਲ ਵੇ, ਬੁੱਢਾ ਹੋਏਗਾ ਤੂੰ, ਮੈਂ ਕਿੱਥੋਂ ਬੁੱਢੀ ਆ?
ਹੂੰ ਆ।
ਮੇਰੀ ਜੁੱਤੀ।
ਬੁੱਢੀ ਹੋਏਗੀ ਮੇਰੀ ਜੁੱਤੀ।